ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜਾ ਤੁਸੀਂ ਸੂਟ ਪਹਿਲਾਂ ਦੇਖ ਰਹੇ ਹੋ, ਪਿਓਰ ਮਸਲੀਨ ਦਾ ਸੂਟ ਹੈ ਜੀ ਤੇ ਬਹੁਤ ਸੋਹਣਾ ਸੂਟ ਹੈ, ਅੱਠ ਸੌ ਰੁਪਏ ਦਾ ਪ੍ਰਾਈਜ਼ ਹੈ ਜੀ। ਇਹ ਵਾਲਾ ਪਿਓਰ ਕਾਟਨ ਦਾ ਹੈ ਜੀ, ਇਹਦਾ ਸਾਢੇ ਅੱਠ ਸੌ ਰੁਪਏ ਪ੍ਰਾਈਜ਼ ਹੈ ਜੀ। ਇਹ ਸ਼ਿਮਰ ਕਾਟਨ ਹੈ ਜੀ, ਸਾਰਿਆਂ ਦੇ ਪ੍ਰਾਈਜ਼ ਉੱਪਰ ਲਿਖੇ ਹੋਏ ਹੈ ਜੀ। ਇਹ ਪਿਓਰ ਕਾਟਨ ਹੈ, ਬਹੁਤ ਸੋਹਣੀ। ਇਹ ਲਵਲੀਨ ਦਾ ਸੂਟ ਹੈ ਜੀ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਪਿਓਰ ਲਵਲੀਨ ਹੈ ਜੀ। ਇਹ ਆਪਣਾ ਜਾਰਜੱਟ ਹੈ ਜੀ, ਮਨਚਲੀ ਸਿਲਕ। ਇਹ ਪਿਓਰ ਸ਼ਿਮਰ ਹੈ ਜੀ, ਬਹੁਤ ਸੋਹਣਾ ਇਹ ਤੇ ਵਰਕ ਹੋਇਆ, ਬਾਜੂ ਵਰਕ ਹੋਇਆ। ਇਹ ਆਪਣਾ ਪਿਓਰ ਸ਼ਿਮਰ ਦਾ ਹੈ ਜੀ, ਵਿਸਕੋਸ ਨਾਲ ਇਹਦੇ ਬਾਟਮ ਲੱਗੀ ਹੈ। ਇਹ ਖਾਦੀ ਕਾਟਨ ਦੀ ਸ਼ਰਟ ਹੈ ਜੀ ਦੋ, ਜੇ ਜਿਹੜੀ ਵੀ ਤੁਹਾਨੂੰ ਪਸੰਦ ਹੋਵੇ ਤੁਸੀਂ ਆਰਡਰ ਕਰ ਸਕਦੇ ਹੋ ਜੀ। ਇਹ ਪਿਓਰ ਬਰਬਰੀ ਦਾ ਪ੍ਰਿੰਟ ਹੈ ਜੀ, ਨਾਲ ਇਹਨਾਂ ਦੇ ਮਸਲੀਨ ਦੀਆਂ ਸਲਵਾਰਾਂ ਜੀ, ਬਹੁਤ ਸੋਹਣੀ ਮਸਲੀਨ ਹੈ ਜੀ, ਮਸਲੀਨ ਸਿਲਕ। ਇਹ ਆਪਣਾ ਕਾਟਨ ਦਾ ਸੂਟ ਹੈ ਜੀ, ਨਾਲ ਇਹਦੇ ਮਸਲੀਨ ਦਾ ਦੁਪੱਟਾ ਹੈ ਜੀ। ਇਹ ਮਸਲੀਨ ਚੈੱਕ ਹੈ ਜੀ, ਬਹੁਤ ਸੋਹਣਾ ਚੈੱਕ ਹੈ ਜੀ। ਇਹ ਕਾਟਨ ਸ਼ਿਮਰ ਆ ਗਈ ਜੀ। ਇਹ ਵੀ ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਘੱਟ ਰੇਂਜ ਦੇ ਇਹ ਸੂਟ ਹੈ। ਇਹ ਏਕੇ ਟੈਕਸ ਦੀ ਬਹੁਤ ਸੋਹਣੀ ਪ੍ਰਿੰਸੈਸ ਕਲੈਕਸ਼ਨ ਹੈ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ, ਬਹੁਤ ਸੋਹਣੇ ਸੂਟ ਹੈ, ਬਹੁਤ ਹੀ ਪਿਆਰਾ ਇਹਨਾਂ ਦਾ ਸਟੱਫ ਹੈ, ਕੋਈ ਵੀ ਇਹ ਖਰਾਬ ਹੋਣ ਵਾਲਾ ਸਟੱਫ ਨਹੀਂ ਹੈ। ਇਹ ਬਹੁਤ ਸੋਹਣਾ ਖਾਦੀ ਦੀ ਸ਼ਰਟ ਹੈ, ਨਾਲ ਕਾਟਨ ਦੀ ਬਾਟਮ ਹੈ ਜੀ। ਇਹ ਵੀ ਆਪਣਾ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਜਾਰਜੱਟ ਦੀ ਸ਼ਰਟ ਦੇ ਨਾਲ ਸੂਟ ਹੈ ਜੀ। ਇਹ ਵੀ ਕਾਟਨ ਦਾ ਸੂਟ ਹੈ ਜੀ, ਬਹੁਤ ਪਿਆਰਾ, ਸਾਢੇ ਪੰਜ ਸੌ ਰੁਪਏ ਦਾ ਪ੍ਰਾਈਜ਼ ਹੈ ਜੀ। ਇਹਦਾ ਵੀ ਸਾਢੇ ਪੰਜ ਸੌ ਹੈ ਜੀ। ਬਹੁਤ ਹੀ ਆਪਾਂ ਲੈਸ ਪ੍ਰਾਈਜ਼ ਤੇ ਸੂਟ ਸਾਰੇ ਲਾਤੇ ਜੀ। ਜਿਹੜੀ ਵੀ ਭੈਣ ਨੇ ਆਰਡਰ ਕਰਨਾ ਹੋਵੇ, ਜਲਦੀ ਜਲਦੀ ਆਰਡਰ ਕਰ ਲਓ ਜੀ। ਸਕਰੀਨਸ਼ਾਟ ਲੈ ਕੇ ਆਪ ਜਲਦੀ ਜਲਦੀ ਸਾਨੂੰ ਆਰਡਰ ਕਰ ਦਿਓ ਜੀ। ਸਾਰੇ ਸਿੰਗਲ ਸਿੰਗਲ ਪੀਸ ਹੈ ਜੀ, ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। Thank.